ਤਰੀਕੇ ਨਾਲ ਜਿਹੜੀਆਂ ਸਿੱਖ ਸੰਗਤਾਂ ਲਗਾਤਾਰ ਪਹੁੰਚ ਰਹੀਆਂ ਤੇ ਦੂਰਬੀਨ ਰਾਹੀਂ ਦਰਸ਼ਨ ਜਿਹੜੀਆਂ ਨੇ ਕਰਦੀਆਂ ਪਈਆਂ। ਹੋਰ ਵੀ ਵੀਰ ਸਾਡੇ ਨਾਲ ਨੇ, ਗੱਲਬਾਤ ਕਰ ਲਾਂਗੇ। ਵੀਰ ਜੀ, ਤੁਸੀਂ ਕੀਤੇ ਦੂਰਬੀਨ ਰਾਹੀਂ ਦਰਸ਼ਨ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੂਰਬੀਨ ਰਾਹੀਂ ਦਰਸ਼ਨ ਕੀਤੇ ਆ ਜੀ, ਧੁੰਦ ਹੋਣ ਕਰਕੇ ਜਿਹੜੇ ਉਹ ਦਰਸ਼ਨ ਨਹੀਂ ਸਹੀ ਤਰੀਕੇ ਨਾਲ ਜੀ ਹੋ ਸਕੇ। ਅਸੀਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਨੂੰ ਵੀ ਕਿਰਪਾ ਕਰਨ, ਅਸੀਂ ਵੀ ਇਹ ਦਰਸ਼ਨ ਕਰਕੇ ਆਈਏ ਕਰਤਾਰਪੁਰ ਸਾਹਿਬ ਦੇ ਜੀ। ਇਸ ਵਾਰ ਤੇ ਪਹਿਲਾਂ ਸਾਨੂੰ ਮੌਕਾ ਨਹੀਂ ਮਿਲਿਆ, ਪਰ ਤਾਂਘ ਜ਼ਰੂਰ ਹੈ ਕਿ ਦਰਸ਼ਨਾਂ ਦੀ ਜੀ। ਮਹਾਰਾਜ ਕਿਰਪਾ ਕਰੇ, ਮੌਕਾ ਦੇਣ ਸੱਚੇ ਪਾਤਸ਼ਾਹ, ਜ਼ਰੂਰ ਦਰਸ਼ਨ ਕਰਕੇ ਆਵਾਂਗੇ ਜੀ ਪਰਿਵਾਰ ਸਮੇਤ।
ਜਦੋਂ ਜਦੋਂ ਤਾਂਘ ਹੁੰਦੀ ਹੈ ਨਾ, ਗੁਰੂ ਉਹ ਜ਼ਰੂਰ ਕਿਤੇ ਨਾ ਕਿਤੇ ਪੂਰੀ ਕਰਦਾ ਵਾ।
ਬਿਲਕੁਲ ਜੀ, ਮਨ ਦੇ ਵਿੱਚ ਇੱਕ ਆਸ ਹੋਣੀ ਚਾਹੀਦੀ ਆ, ਆਸਾਂ ਜਿਹੜੀਆਂ ਉਹ ਸੱਚੇ ਪਾਤਸ਼ਾਹ ਜ਼ਰੂਰ ਪੂਰੀਆਂ ਕਰਦੇ ਆ ਜੀ।
ਤੁਸੀਂ ਵੀ ਅੱਖਾਂ ਭਰ ਲਈਆਂ ਨਾਲ।
ਇਹ ਪਿਆਰ ਦੀ ਆ ਜੀ, ਇਹ ਖੁਸ਼ੀ ਦੇ ਅੱਥਰੂ ਆ, ਇਹ ਜੋ ਮਨ ਦੇ ਵਿੱਚ ਸ਼ਰਧਾ ਉਹ ਸੱਚੇ ਪਾਤਸ਼ਾਹ ਆਪ ਜਾਣਦੇ ਆ ਜੀ।
ਕਦੇ ਅੱਗੇ ਮੌਕਾ ਇੱਥੇ ਮਿਲਿਆ ਦੂਰਬੀਨ ਰਾਹੀਂ ਦਰਸ਼ਨ ਕਰਨ ਦਾ ਕਿ ਜਾਂ ਪਹਿਲੀ ਵਾਰੀ ਇੱਥੇ ਪਹਿਲੀ ਵਾਰੀ ਆਏ?
ਨਹੀਂ, ਇੱਥੇ ਪਹਿਲਾਂ ਵੀ ਆਏ ਆ ਜੀ, ਇੱਥੋਂ ਤੱਕ ਅਸੀਂ ਵੇਖ ਕੇ ਜਾਂਦੇ ਰਹੇ ਹਾਂ। ਹਰ ਸਾਲ ਦਰਸ਼ਨ ਕਰਨ ਜਾਈਦਾ, ਹਰ ਸਾਲ ਦਰਸ਼ਨ ਕਰੀਦੇ ਆ ਜੀ। ਅੱਗੇ ਪਾਕਿਸਤਾਨ ਵਾਸਤੇ ਅਸੀਂ ਅਪਲਾਈ ਨਹੀਂ ਕੀਤਾ ਸੀ, ਹੁਣ ਅਸੀਂ ਇਹ ਕਰਾਂਗੇ, ਜ਼ਰੂਰ ਕਰਾਂਗੇ ਜੀ।
ਬਸ ਜਦੋਂ ਅਸੀਂ ਇੱਥੇ ਜਦੋਂ ਦਰਸ਼ਨ ਕੀਤੇ, ਫਿਰ ਦਿਲ ਕਰਦਾ ਵਾ ਅਸੀਂ ਉੱਥੇ ਚੱਲੀਏ।
ਜ਼ਰੂਰ ਕਰਦਾ ਜੀ, ਜ਼ਰੂਰ ਕਰਦਾ ਜੀ। ਅਸੀਂ ਆਪਣੇ ਪੂਰੀ ਫੈਮਿਲੀ ਦੇ ਪਾਸਪੋਰਟ ਜਿਹੜੇ ਉਹ ਬਣਵਾਏ ਹੋਏ ਆ ਹੁਣ ਬੱਚਿਆਂ ਦੇ ਵੀ। ਹੁਣ ਅਸੀਂ ਜ਼ਰੂਰ, ਮਹਾਰਾਜ ਕਿਰਪਾ ਕਰਨ, ਦਰਸ਼ਨ ਦਿਦਾਰੇ ਉਹਨਾਂ ਨੇ ਆਪ ਕਰਾਉਣੇ ਆ ਅਤੇ ਉਹ ਕਿਰਪਾ ਕਰਨ ਦਰਸ਼ਨ ਦਿਦਾਰੇ ਕਰਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਇਹ ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਕਿਸ ਤਰੀਕੇ ਨਾਲ ਜਿਹੜੇ ਲੋਕ ਨੇ, ਸੰਗਤਾਂ ਨੇ ਲਗਾਤਾਰ ਪਹੁੰਚ ਰਹੀਆਂ ਨੇ ਤਾਂ ਆਣ ਕੇ ਦੂਰਬੀਨ ਰਾਹੀਂ ਦਰਸ਼ਨ ਕਰਕੇ ਆਨੰਦ ਪ੍ਰਾਪਤ ਕਰ ਰਹੀਆਂ ਨੇ, ਗੁਰੂ ਮਹਾਰਾਜ ਦੀ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਜਿਸ ਤਰੀਕੇ ਨਾਲ ਉਸ ਨੌਜਵਾਨ ਦੀਆਂ ਵੀ ਅੱਖਾਂ ਖੁਸ਼ੀ ਦੇ ਨਾਲ ਭਰ ਗਈਆਂ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਦਰਸ਼ਨ ਕੀਤੇ ਆ ਤਾਂ ਮੇਰਾ ਮਨ ਜਿਹੜਾ ਵਾ, ਇੱਕ ਰੂਹ ਜਿਹੜੀ ਹੈ ਖੁਸ਼ ਹੋ ਗਈ ਹੈ, ਮੇਰਾ ਵੀ ਦਿਲ ਕਰਦਾ ਕਿ ਮੈਂ ਵੀ ਉੱਧਰ ਜਾ ਕੇ ਨਨਕਾਣਾ ਸਾਹਿਬ ਜਾ ਕੇ ਦਰਸ਼ਨ ਕਰਾਂ। ਸੋ ਕਿਤੇ ਨਾ ਕਿਤੇ ਜ਼ਰੂਰ ਲੋਕਾਂ ਦੀ ਨਾਲ ਦੀ ਨਾਲ ਇਹ ਵੀ ਮੰਗ ਆ ਕਿ ਜੇਕਰ ਆਧਾਰ ਕਾਰਡ ਦੇ ਉੱਪਰ ਦਰਸ਼ਨ ਹੋ ਜਾਣ ਸ਼ੁਰੂ, ਲਾਂਘਾ ਜਾਣਾ ਸ਼ੁਰੂ ਕਰ ਦਿੱਤਾ ਜਾਵੇ ਤਾਂ ਬਹੁਤ ਸਾਰੀ ਸੰਗਤ ਉੱਥੇ ਜਾ ਸਕਦੀ ਹੈ, ਬਹੁਤ ਸਾਰੀ ਸੰਗਤ ਜਾ ਕੇ ਗੁਰੂ ਘਰ ਨਤਮਸਤਕ ਹੋ ਸਕਦੀ ਹੈ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਜਗਤ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੀਆਂ ਸੰਗਤਾਂ ਨੂੰ ਮੇਰੇ ਅਤੇ ਮੇਰੇ ਅਦਾਰੇ ਡੇਲੀ ਪੋਸਟ ਵੱਲੋਂ ਵਧਾਈ ਹੋਵੇ। ਪਹੁੰਚੇ ਹਾਂ ਅਸੀਂ ਕਰਤਾਰਪੁਰ ਕੋਰੀਡੋਰ। ਤੁਸੀਂ ਦੇਖ ਸਕਦੇ ਹੋ ਡੇਰਾ ਬਾਬਾ ਨਾਨਕ ਦੇ ਜਿਹੜਾ ਲਾਂਘਾ ਬਣਾਇਆ ਗਿਆ ਕਿ ਉੱਥੇ ਕਿਸ ਤਰੀਕੇ ਦੇ ਨਾਲ ਲੋਕ, ਸੰਗਤਾਂ, ਸਿੱਖ ਸੰਗਤਾਂ ਪਹੁੰਚੀਆਂ ਨੇ ਤੇ ਦਰਸ਼ਨ ਦੀਦਾਰ ਕਰ ਰਹੇ ਨੇ। ਪ੍ਰਸ਼ਾਸਨ ਵੱਲੋਂ ਇੱਕ ਦੂਰਬੀਨ ਜ਼ਰੂਰ ਲਾਈ ਗਈ ਹੈ, ਉਸ ਦੂਰਬੀਨ ਦੇ ਜ਼ਰੀਏ ਉਸ ਧਾਰਮਿਕ ਸਥਾਨ ਯਾਨੀ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਦੀਆਂ ਨੇ ਤੇ ਗੁਰੂ ਦੇ ਚਰਨਾਂ 'ਚ ਨਤਮਸਤਕ ਹੁੰਦੀਆਂ ਨੇ। ਲਗਾਤਾਰ ਸੰਗਤਾਂ ਇਸੇ ਤਰੀਕੇ ਨਾਲ ਇੱਥੇ ਪਹੁੰਚਦੀਆਂ ਨੇ। ਗੁਰਪੁਰਬ ਕਰਕੇ ਅੱਜ ਰਸ਼ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਬੱਚੇ ਨੇ ਉੱਥੇ ਨਾਲ ਦੀ ਨਾਲ ਬਜ਼ੁਰਗ ਵੀ ਜ਼ਰੂਰ ਇਸ ਦੂਰਬੀਨ ਰਾਹੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਨੰਦ ਪ੍ਰਾਪਤ ਕਰ ਰਹੀਆਂ ਨੇ। ਗੱਲਬਾਤ ਕਰ ਲਾਂਗੇ, ਸਿੱਖ ਸੰਗਤਾਂ ਸਾਡੇ ਨਾਲ ਨੇ। ਬਾਬਾ ਜੀ, ਆਏ ਕਿਹੜੀ ਜਗ੍ਹਾ ਤੋਂ, ਪਹਿਲਾਂ ਤਾਂ ਇਹ ਦੱਸ ਦਿਓ।
ਅਸੀਂ ਅੰਮ੍ਰਿਤਸਰ ਛੇਹਰਟਾ ਤੋਂ ਆਏ ਜੀ।
ਅੱਛਾ, ਅੱਗੇ ਕਦੇ ਮੌਕਾ ਮਿਲਿਆ ਨਨਕਾਣਾ ਸਾਹਿਬ ਜਾਣ ਦਾ?
ਨਹੀਂ, ਮੈਂ ਕਦੇ ਨਹੀਂ ਗਿਆ ਜੀ।
ਪਹਿਲੀ ਵਾਰ ਦਰਸ਼ਨ ਕਰਨ ਆਏ ਹਾਂ। ਸਾਡੇ ਸਤਿਗੁਰੂ ਦਲੀਪ ਸਿੰਘ ਨੇ ਸਾਨੂੰ ਪ੍ਰੇਰਣਾ ਦਿੱਤੀ ਆ। ਇੱਥੇ ਆ ਕੇ ਆਪਾਂ ਉਹ ਮਗਰ ਪੰਡਾਲ ਲੱਗਾ ਵਾ ਅਤੇ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ, ਜਨਮ ਦਿਹਾੜਾ ਮਨਾਉਣਾ। ਇੱਥੇ ਸਾਰੀ ਦਿਹਾੜੀ ਕੀਰਤਨ ਹੋਏਗਾ, ਸੰਗਤਾਂ ਆਉਣਗੀਆਂ, ਸੰਗਤਾਂ ਨਾਮਧਾਰੀ ਸੰਗਤਾਂ ਨੇ ਆ ਰਹੀਆਂ ਨੇ ਅਤੇ ਅਸੀਂ ਵੀ ਇੱਥੇ ਆਏ ਨਾਲ।
ਅੱਛਾ, ਮਨ 'ਚ ਚਾਅ ਤਾਂ ਜ਼ਰੂਰ ਹੋਵੇਗਾ ਕਿ ਅਸੀਂ ਉੱਥੇ ਨਨਕਾਣਾ ਸਾਹਿਬ ਚਲੀਏ, ਜਾ ਕੇ ਦਰਸ਼ਨ ਦਿਦਾਰੇ ਕਰਕੇ ਆਈਏ।
ਬਹੁਤ ਬਹੁਤ ਜ਼ਿਆਦਾ ਚਾਅ ਜੀ, ਵੇਖੋ ਰੰਗ ਲਾਲ ਜਿੱਦਾਂ ਹੋ ਜਾਂਦਾ ਬੰਦੇ ਦਾ। ਮਤਲਬ ਕਿ ਸਾਡੇ ਸਾਰੇ ਗੁਰਦੁਆਰੇ ਪਾਕਿਸਤਾਨ 'ਚ ਹੀ ਨੇ, ਇਹ ਸਾਡੇ ਤੋਂ ਵਿਛੜੇ ਆ। ਅਸੀਂ ਚਾਹੁੰਦੇ ਹਾਂ ਵੀ ਆਪਣਾ ਦਰਸ਼ਨ ਕਰਨ ਦੇ ਵਿੱਚ ਛੇਤੀ ਸਾਨੂੰ ਕੀਤਾ ਜਾਵੇ ਸਾਰਾ ਕੁਛ।
ਅੱਛਾ, ਇੱਕ ਪਾਸਪੋਰਟ ਦੀ ਜਿਹੜੀ ਸ਼ਰਤ ਆ ਉਹ ਬੜੀ ਇੱਕ ਅਹਿਮ ਸ਼ਰਤ ਆ। ਜੇਕਰ ਪਾਸਪੋਰਟ ਹੈਗਾ ਤਾਂ ਕਰਕੇ ਅਸੀਂ ਉੱਧਰ ਜਾ ਕੇ ਦਰਸ਼ਨ ਦਿਦਾਰੇ ਕਰ ਸਕਨੇ ਹਾਂ। ਕਦੇ ਮੌਕਾ ਮਿਲਿਆ, ਕਦੇ ਅਪਲਾਈ ਕਰਨ ਲਈ ਸੋਚਿਆ ਸੀ ਕਿ ਅਸੀਂ ਵੀ ਅਪਲਾਈ ਕਰਕੇ ਜਾ ਕੇ ਦਰਸ਼ਨ ਦਿਦਾਰੇ ਕਰਕੇ ਆਈਏ?
ਹਾਂ ਹਾਂ, ਕੀਤਾ ਸੀ, ਪਾਸਪੋਰਟ ਹੈਗਾ ਆਪਣੇ ਕੋਲ, ਬਣਾਇਆ, ਹੁਣ ਬਣਾਵਾਂਗੇ ਪ੍ਰੋਗਰਾਮ ਕਿਤੇ ਅਤੇ ਜ਼ਰੂਰ ਦਰਸ਼ਨ ਕਰਾਂਗੇ ਸਾਡੇ ਕੋਲ।
ਜੀ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਮਨ 'ਚ ਚਾਅ ਵਾ ਕਿ ਅਸੀਂ ਵੀ ਆਪਣੇ ਗੁਰੂ ਘਰ ਚੱਲੀਏ, ਨਨਕਾਣਾ ਸਾਹਿਬ ਚੱਲ ਕੇ ਦਰਸ਼ਨ ਕਰੀਏ। ਉੱਥੇ ਨਾਲ ਹੀ ਬਜ਼ੁਰਗ ਮਾਤਾ ਜੀ ਨੇ। ਮਾਤਾ ਜੀ, ਦੂਰਬੀਨ ਰਾਹੀਂ ਦਰਸ਼ਨ ਫਿਰ ਵਧੀਆ ਹੋ ਗਏ?
ਜੀ ਹੋਏ ਤਾਂ ਹੈ, ਪਰ ਧੁੰਦਲਾ ਜਿਹਾ ਪਨ ਹਜੇ ਨਜ਼ਰ ਆਇਆ ਜ਼ਿਆਦਾ ਤੇ ਇੰਨਾ ਖਾਸ ਨਹੀਂ ਹੋਇਆ। ਹਾਂਜੀ, ਬਾਕੀ ਤਮੰਨਾ ਤਾਂ ਬੜੀ ਆ, ਬਾਕੀ ਸਾਡੇ ਸੱਚੇ ਪਾਤਸ਼ਾਹ ਕਰਨਗੇ ਕਿਰਪਾ। ਹਾਂਜੀ, ਸਾਨੂੰ ਉੱਥੇ ਦਰਸ਼ਨ ਹੋਣ। ਸਗੋਂ ਉਹਨਾਂ ਨੇ ਤਾਂ ਆਧਾਰ ਕਾਰਡ 'ਤੇ ਕਹਿੰਦੇ ਅਸੀਂ ਆਧਾਰ ਕਾਰਡ 'ਤੇ ਹੋ ਜਾਣ ਤਾਂ ਸੰਗਤ ਬੜੀ ਪਹੁੰਚੇ। ਬਾਕੀ ਚਲੋ ਹੁਣ ਇਹ ਤਾਂ ਸਰਕਾਰ ਦੇ ਨਾਲ ਹੀ ਆ, ਜਿਵੇਂ ਉਹ ਕਹਿਣ। ਬਾਕੀ ਸਾਡੇ ਠਾਕੁਰ ਜੀ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਸੀ, ਉਹਦਾ ਕਰਕੇ ਅਸੀਂ ਸਾਰੀ ਨਾਮਧਾਰੀ ਸਾਧ ਸੰਗਤ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਦੀ ਵਧਾਈ ਦੇਣ ਵਾਸਤੇ, ਜਥਾ ਕੀਰਤਨ ਕਰਨ ਵਾਸਤੇ ਇੱਥੇ ਪਹੁੰਚੇ ਹਾਂ, ਮੇਲਾ ਮਨਾਉਣ ਵਾਸਤੇ। ਸੱਚੇ ਪਾਤਸ਼ਾਹ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਇਸੇ ਤਰ੍ਹਾਂ ਹੀ ਬਖਸ਼ਿਸ਼ ਕਰਦੇ ਰਹਿਣ ਮਾਲਕ।
ਅੱਛਾ, ਦੂਰਬੀਨ ਰਾਹੀਂ ਜਦੋਂ ਤੁਸੀਂ ਦਰਸ਼ਨ ਕੀਤੇ ਆ, ਤੁਸੀਂ ਕਿਹਾ ਧੁੰਦਲਾ ਜਿਹਾ ਦਿਖਾਈ ਦਿੱਤਾ ਹੈ ਨਾ, ਪਰ ਮਨ ਦੇ ਵਿੱਚ ਹੈਗਾ ਸੀ ਕਿ ਅਸੀਂ ਗੁਰੂ ਘਰ ਪਹੁੰਚ ਗਏ।
ਹਾਂਜੀ, ਅਸੀਂ ਬਹੁਤ ਮਨ ਦੇ ਵਿੱਚ ਖੁਸ਼ੀ ਹੁੰਦੀ ਆ ਵੀ ਅਸੀਂ ਦਰਸ਼ਨ ਕਰੀਏ, ਕਿਤੇ ਉੱਥੇ ਜਾ ਕੇ ਕਰੀਏ ਤਾਂ ਸਾਡੇ ਮਨ ਨੂੰ ਕਿੰਨੀ ਸ਼ਾਂਤੀ, ਕਿੰਨੀ ਠੰਡ ਪਵੇ। ਹਾਂਜੀ।
ਭਾਵੁਕ ਹੋ ਗਏ।
ਹਾਂਜੀ, ਬਾਕੀ ਸੱਚੇ ਪਾਤਸ਼ਾਹ ਕਰਨਗੇ ਕਿਰਪਾ, ਆਸਾਂ ਮੁਰਾਦਾਂ ਤਾਂ ਉਹਨਾਂ ਨੇ ਪੂਰੀਆਂ ਕਰਨੀਆਂ। ਜੇ ਇੱਥੋਂ ਤੀਕਰ ਲੈ ਆਏ ਆ, ਪਹਿਲੀ ਦਫਾ ਆਏ ਆ, ਤਾਂ ਗਾਂਹ ਵੀ ਆਪ ਲਿਜਾਣਗੇ।
ਅੱਛਾ ਮਾਤਾ, ਅੱਖਾਂ ਕਿਉਂ ਭਰ ਗਈਆਂ ਤੁਹਾਡੀਆਂ?
ਚਲੋ ਉਹ ਤੁਹਾਨੂੰ ਫਿਰ ਪਤਾ ਹੀ ਆ, ਜਦੋਂ ਕਹਿੰਦੇ ਹੁੰਦੇ ਬਾਪ ਨਾਲ ਪਿਆਰ ਹੋਵੇ ਧੀਆਂ ਪੁੱਤਾਂ ਦਾ, ਤਾਂ ਫਿਰ ਉਹਨਾਂ ਦਾ ਮਨ ਨੂੰ ਤਾਂ ਉਛਾਲਾ ਵੱਜਦਾ ਹੀ ਆ ਨਾ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਮਾਤਾ ਜੀ ਨੇ ਦੂਰਬੀਨ ਰਾਹੀਂ ਕੀਤੇ ਆ, ਕਹਿੰਦੇ ਧੁੰਦਲਾ ਧੁੰਦਲਾ ਦਿਖਾਈ ਦਿੱਤਾ ਵਾ, ਮਨ 'ਚ ਚਾਅ ਜ਼ਰੂਰ ਆ ਕਿ ਅਸੀਂ ਵੀ ਉਸ ਗੁਰੂ ਘਰ ਨਨਕਾਣਾ ਸਾਹਿਬ ਚੱਲੀਏ ਤਾਂ ਇੱਕ ਵਾਰੀ ਦਰਸ਼ਨ ਦੀਦਾਰ ਕਰਕੇ ਆਈਏ। ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਕਿਸ ਤਰੀਕੇ ਨਾਲ ਜਿਹੜੀਆਂ ਸਿੱਖ ਸੰਗਤਾਂ ਲਗਾਤਾਰ ਪਹੁੰਚ ਰਹੀਆਂ ਤੇ ਦੂਰਬੀਨ ਰਾਹੀਂ ਦਰਸ਼ਨ ਜਿਹੜੀਆਂ ਨੇ ਕਰਦੀਆਂ ਪਈਆਂ। ਹੋਰ ਵੀ ਵੀਰ ਸਾਡੇ ਨਾਲ ਨੇ, ਗੱਲਬਾਤ ਕਰ ਲਾਂਗੇ। ਵੀਰ ਜੀ, ਤੁਸੀਂ ਕੀਤੇ ਦੂਰਬੀਨ ਰਾਹੀਂ ਦਰਸ਼ਨ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੂਰਬੀਨ ਰਾਹੀਂ ਦਰਸ਼ਨ ਕੀਤੇ ਆ ਜੀ, ਧੁੰਦ ਹੋਣ ਕਰਕੇ ਜਿਹੜੇ ਉਹ ਦਰਸ਼ਨ ਨਹੀਂ ਸਹੀ ਤਰੀਕੇ ਨਾਲ ਜੀ ਹੋ ਸਕੇ। ਅਸੀਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਨੂੰ ਵੀ ਕਿਰਪਾ ਕਰਨ, ਅਸੀਂ ਵੀ ਇਹ ਦਰਸ਼ਨ ਕਰਕੇ ਆਈਏ ਕਰਤਾਰਪੁਰ ਸਾਹਿਬ ਦੇ ਜੀ। ਇਸ ਵਾਰ ਤੇ ਪਹਿਲਾਂ ਸਾਨੂੰ ਮੌਕਾ ਨਹੀਂ ਮਿਲਿਆ, ਪਰ ਤਾਂਘ ਜ਼ਰੂਰ ਹੈ ਕਿ ਦਰਸ਼ਨਾਂ ਦੀ ਜੀ। ਮਹਾਰਾਜ ਕਿਰਪਾ ਕਰੇ, ਮੌਕਾ ਦੇਣ ਸੱਚੇ ਪਾਤਸ਼ਾਹ, ਜ਼ਰੂਰ ਦਰਸ਼ਨ ਕਰਕੇ ਆਵਾਂਗੇ ਜੀ ਪਰਿਵਾਰ ਸਮੇਤ।
ਜਦੋਂ ਜਦੋਂ ਤਾਂਘ ਹੁੰਦੀ ਹੈ ਨਾ, ਗੁਰੂ ਉਹ ਜ਼ਰੂਰ ਕਿਤੇ ਨਾ ਕਿਤੇ ਪੂਰੀ ਕਰਦਾ ਵਾ।
ਬਿਲਕੁਲ ਜੀ, ਮਨ ਦੇ ਵਿੱਚ ਇੱਕ ਆਸ ਹੋਣੀ ਚਾਹੀਦੀ ਆ, ਆਸਾਂ ਜਿਹੜੀਆਂ ਉਹ ਸੱਚੇ ਪਾਤਸ਼ਾਹ ਜ਼ਰੂਰ ਪੂਰੀਆਂ ਕਰਦੇ ਆ ਜੀ।
ਤੁਸੀਂ ਵੀ ਅੱਖਾਂ ਭਰ ਲਈਆਂ ਨਾਲ।
ਇਹ ਪਿਆਰ ਦੀ ਆ ਜੀ, ਇਹ ਖੁਸ਼ੀ ਦੇ ਅੱਥਰੂ ਆ, ਇਹ ਜੋ ਮਨ ਦੇ ਵਿੱਚ ਸ਼ਰਧਾ ਉਹ ਸੱਚੇ ਪਾਤਸ਼ਾਹ ਆਪ ਜਾਣਦੇ ਆ ਜੀ।
ਕਦੇ ਅੱਗੇ ਮੌਕਾ ਇੱਥੇ ਮਿਲਿਆ ਦੂਰਬੀਨ ਰਾਹੀਂ ਦਰਸ਼ਨ ਕਰਨ ਦਾ ਕਿ ਜਾਂ ਪਹਿਲੀ ਵਾਰੀ ਇੱਥੇ? ਪਹਿਲੀ ਵਾਰੀ ਆਏ?
ਨਹੀਂ, ਇੱਥੇ ਪਹਿਲਾਂ ਵੀ ਆਏ ਆ ਜੀ, ਇੱਥੋਂ ਤੱਕ ਅਸੀਂ ਵੇਖ ਕੇ ਜਾਂਦੇ ਰਹੇ ਹਾਂ। ਹਰ ਸਾਲ ਦਰਸ਼ਨ ਕਰਨ ਜਾਈਦਾ, ਹਰ ਸਾਲ ਦਰਸ਼ਨ ਕਰੀਦੇ ਆ ਜੀ। ਅੱਗੇ ਪਾਕਿਸਤਾਨ ਵਾਸਤੇ ਅਸੀਂ ਅਪਲਾਈ ਨਹੀਂ ਕੀਤਾ ਸੀ, ਹੁਣ ਅਸੀਂ ਕਰਾਂਗੇ, ਜ਼ਰੂਰ ਕਰਾਂਗੇ ਜੀ ਬੱਚਿਆਂ ਸਮੇਤ।
ਬਸ ਜਦੋਂ ਅਸੀਂ।